ਕੱਪੜੇ ਪਾੜਦਾ ਮੈਂ ਤੇਰੇ ਮੈਂ ਥਾਂ ਥਾਂ ਤੋਂ ਪੈਸੇ ਲੈ ਕੇ ਤੇ ਆਹ ਕੰਮ ਕਰਦੀਆਂ ਵਾ।
ਲਓ ਜੀ, ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ, ਨਸ਼ਾ ਤਸਕਰਾਂ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਕਰਨ ਦਾ ਦਾਅਵਾ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਠੋਕਿਆ ਜਾ ਰਿਹਾ ਸੀ। ਪਰ ਅਜਿਹੇ ਸਭ ਦੇ ਦਰਮਿਆਨ ਇੱਕ ਅਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਇਸ ਵਕਤ ਪੰਜਾਬ ਦੇ ਬਣੇ ਪਏ ਨੇ ਤੇ ਪੰਜਾਬ ਦੇ ਵਿੱਚ ਇੱਕ ਐਸੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜੀ ਹੈਰਾਨ ਪਰੇਸ਼ਾਨ ਕਰਦੀ ਹੈ ਤੇ ਪ੍ਰਸ਼ਾਸਨ ਦੇ ਉਹਨਾਂ ਦਾਅਵਿਆਂ ਦੀ ਵੀ ਕਿਤੇ ਨਾ ਕਿਤੇ ਪੋਲ ਖੋਲਦੀ ਨਜ਼ਰ ਆ ਰਹੀ ਹੈ। ਮਾਮਲਾ ਜਿਹੜਾ ਗੁਰੂ ਨਗਰੀ ਸ੍ਰੀ amritsar ਸਾਹਿਬ ਦਾ ਹੈ, ਜਿੱਥੇ ਇੱਕ ਲੜਕੀ ਜਿਹੜੀ ਆ ਉਸ ਦੇ ਵੱਲੋਂ ਵੱਡੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਉਸ ਦੀ ਵੀਡੀਓ ਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਵੀਡੀਓ ਦੇ ਵਿੱਚ ਕੀ ਕੁਝ ਕਿਹਾ ਗਿਆ ਹੈ, ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਇਨ ਬਿਨ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ, ਸਾਂਝੀ ਕੀਤੀ ਜਾਏਗੀ। ਪਰ ਸ਼ੁਰੂਆਤ ਦੇ ਵਿੱਚ ਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ ਕਿ ਕਿਵੇਂ ਇਸ ਲੜਕੀ ਦੇ ਵੱਲੋਂ ਗੁਰੂ ਨਗਰੀ amritsar ਦੇ ਵਿੱਚ ਇੱਕ ਅਜਿਹਾ ਵੱਡਾ ਕਾਂਡ ਕੀਤਾ ਜਾ ਰਿਹਾ ਸੀ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਵੀ ਤੇ ਹੋ ਵੀ ਸਕਦਾ ਸੀ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਲਈ ਅਸੀਂ ਅਪੀਲ ਤਾਂ ਕਰਕੇ ਕਰਦੇ ਹਾਂ ਤਾਂ ਕਿ ਹੋਰ ਕਿਸੇ ਦੇ ਨਾਲ ਜੇਕਰ ਅਜਿਹਾ ਕੁਝ ਵਾਪਰਦਾ ਤਾਂ ਉਸ ਨੂੰ ਪਹਿਲਾਂ ਹੀ ਪਤਾ ਹੋਵੇ ਕਿ ਉਸ ਦੇ ਨਾਲ ਇਹ ਘਟਨਾ ਜਿਹੜੀ ਵਾਪਰਦੀ ਹੈ, ਉਸ ਦੇ ਬਚਾਅ ਦੇ ਵਿੱਚ ਉਸ ਦੇ ਵੱਲੋਂ ਕੀ ਕੁਝ ਕੀਤਾ ਜਾਵੇ। ਹੁਣ ਘਟਨਾ ਇਹ ਵਾਪਰੀ ਕਿ ਇਸ ਲੜਕੀ ਦੇ ਵੱਲੋਂ ਲੋਕਾਂ ਦੇ ਕੋਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਵੀਡੀਓ ਲਗਾਤਾਰਤਾ ਦੇ ਵਿੱਚ ਵਾਇਰਲ ਹੋ ਰਹੀ ਹੈ। ਇਸ ਦੇ ਵੱਲੋਂ ਤਰਸ ਦੇ ਆਧਾਰ ਦੇ ਉੱਪਰ ਪੈਸੇ ਮੰਗੇ ਜਾ ਰਹੇ ਨੇ ਕਿ ਭਾਈ ਮੈਂ ਫਲਾਣੀ ਜਗ੍ਹਾ ਦੇ ਉੱਪਰ ਜਾਣਾ ਹੈ, ਉੱਥੋਂ ਦੇ ਲਈ ਮੇਰਾ ਕਿਰਾਇਆ ਇੰਨਾ ਬਣਦਾ ਹੈ ਤੇ ਇਸ ਤਰੀਕੇ ਦੇ ਨਾਲ ਮੈਂ ਉੱਥੇ ਪਹੁੰਚਣਾ ਚਾਹੁੰਦੀ ਹਾਂ, ਮੇਰੇ ਕੋਲੇ ਪੈਸੇ ਨਹੀਂ। ਲੜਕੀ ਨੂੰ ਵੇਖ ਕੇ, ਮਾਸੂਮ ਨੂੰ ਵੇਖ ਕੇ ਹਰੇਕ ਕੋਈ ਕਹਿੰਦਾ ਕਿ ਭਾਈ ਚਲੋ ਮਦਦ ਕਰਦੀ ਹੈ, ਕਿਸੇ ਦੀ ਧੀ ਧਿਆਣੀ ਹੈ। ਇਸ ਤਰੀਕੇ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਬਲਬਲਾ ਆ ਹੀ ਜਾਂਦਾ ਹੈ। ਲੋਕ ਮਦਦ ਵੀ ਕਰਦੇ ਨੇ, ਪਰ ਮਦਦ ਕਰਨ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗੇ ਕਿ ਇਹ ਮਦਦ ਕਿਸ ਕੰਮ ਨੂੰ ਲਈ ਜਾਂਦੀ ਹੈ, ਉਦੋਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ। ਅਕਸਰ ਅਸੀਂ ਬਹੁਤ ਸਾਰੀਆਂ ਵੀਡੀਓਜ਼ ਵੇਖਦੇ ਹਾਂ ਜਿਸ ਦੇ ਵਿੱਚ ਨਸ਼ੇ ਦੇ ਵਿੱਚ ਧੁੱਤ ਨੌਜਵਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਸੜਕਾਂ ਦੇ ਉੱਪਰ ਕਦੇ ਇੱਧਰਲੇ ਪਾਸੇ ਡਿੱਗਿਆ ਗਿਆ ਹੁੰਦਾ ਹੈ, ਕਈ ਵਾਰ ਉਹ ਸੜਕ ਦੇ ਵਿਚਾਲੇ ਵਿਚਕਾਰ ਬਿਲਕੁਲ ਮੇਲਦੇ ਦਿਖਾਈ ਦਿੰਦੇ ਹੁੰਦੇ ਨੇ। ਤੇ ਇਸ ਲੜਕੀ ਦੇ ਵੱਲੋਂ ਵੀ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਸੀ। ਲੋਕਾਂ ਦੇ ਕੋਲੋਂ ਜਿੰਨੀ ਕੁ ਵੀ ਕਿਸੇ ਦੇ ਕੋਲੋਂ ਮਦਦ ਜਿਹੜੀ ਆ ਦਿੱਤੀ ਜਾਵੇ, ਉਸ ਨੂੰ ਇਕੱਠਿਆਂ ਕਰਕੇ ਇਸ ਦੇ ਵੱਲੋਂ ਚਿੱਟੇ ਦਾ ਸੇਵਨ ਜਿਹੜਾ ਉਹ ਕੀਤਾ ਜਾ ਰਿਹਾ ਸੀ। ਸੋ ਇੱਕ ਪਾਸੇ ਤਾਂ ਲੜਕਿਆਂ ਦੇ ਨਾਲ ਅਸੀਂ ਇਹ ਖਬਰਾਂ ਜੁੜਦੀਆਂ ਵੇਖਦੇ ਹਾਂ, ਦੂਸਰੇ ਪਾਸੇ ਪੰਜਾਬ ਦੇ ਵਿੱਚ ਅਜਿਹੇ ਸੂਰਤ ਹਾਲ ਬਣੇ ਪਏ ਨੇ ਕਿ ਲੜਕੀਆਂ ਵੀ ਨਸ਼ੇ ਦੇ ਵਿੱਚ ਧੁੱਤ ਹੋਈਆਂ ਪਈਆਂ ਨੇ। ਤੁਸੀਂ ਸੋਚੋ, ਇਸ ਲੜਕੀ ਦੀ ਉਮਰ ਮਹਿਜ਼ ਕੋਈ ਵੀਹ ਤੋਂ ਪੱਚੀ ਸਾਲ ਦੇ ਕਰੀਬ ਲੱਗ ਰਹੀ ਹੈ। ਜਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਫਿਰ ਜਿਸ ਤਰੀਕੇ ਦਾ ਸੂਰਤ ਹਾਲ ਇਸ ਦੇ ਵੱਲੋਂ ਬਣਾ ਕੇ ਰੱਖਿਆ ਗਿਆ ਹੈ, ਇਸ ਦੇ ਵੱਲੋਂ ਮਦਦ ਮੰਗੀ ਜਾ ਰਹੀ ਹੈ, ਮਦਦ ਦੀ ਗੁਹਾਰ ਲਾਈ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਮੈਨੂੰ ਪੈਸੇ ਦਿੱਤੇ ਜਾਣ ਤੇ ਉਸ ਪੈਸੇ ਦੇ ਨਾਲ ਮੈਂ ਆਪਣੇ ਥਾਂ ਟਿਕਾਣੇ ਦੇ ਉੱਪਰ ਪਹੁੰਚ ਜਾਵਾਂ। ਪਰ ਇਸ ਲੜਕੀ ਦੇ ਵੱਲੋਂ ਜਦੋਂ ਇਸ ਸਿੱਖ ਨੌਜਵਾਨ ਦੇ ਕੋਲੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਉਹ ਸਿੱਖ ਨੌਜਵਾਨ ਜਿਹੜਾ ਧੀ ਧਿਆਣੀ ਵੇਖ ਕੇ ਇਸ ਨੂੰ ਪੈਸੇ ਦੇ ਵੀ ਦਿੰਦਾ ਹੈ, ਮਦਦ ਕਰ ਵੀ ਦਿੰਦਾ ਹੈ, ਪਰ ਉਸ ਤੋਂ ਬਾਅਦ ਜੋ ਕੁਝ ਵਾਪਰਦਾ ਹੈ ਉਹ ਇੱਕ ਵਾਰ ਹੈਰਾਨ ਤੇ ਪਰੇਸ਼ਾਨ ਜ਼ਰੂਰ ਕਰਦਾ ਹੈ, ਜਿਹੜਾ ਪ੍ਰਸ਼ਾਸਨ ਦੀਆਂ ਪੋਲਾਂ ਵੀ ਖੋਲ੍ਹਦਾ ਹੈ ਤੇ ਵੱਖ-ਵੱਖ ਪ੍ਰਣਾਲੀਆਂ ਜਿਹੜੀਆਂ ਨਸ਼ੇ ਨੂੰ ਰੋਕਣ ਦੇ ਲਈ ਚਲਾਈਆਂ ਗਈਆਂ ਨੇ ਉਹਨਾਂ ਦੇ ਉੱਪਰ ਵੀ ਵੱਡਾ ਸਵਾਲੀਆ ਨਿਸ਼ਾਨ ਚੁੱਕਦਾ ਕਿ ਭਾਈ ਇਹ ਨਸ਼ਾ ਆ ਜਿਹੜਾ ਰੋਕਣ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ, ਫਿਰ ਅਜਿਹੇ ਨੌਜਵਾਨਾਂ ਨੂੰ ਨਸ਼ਾ ਹੁਣ ਦੇ ਕੌਣ ਰਿਹਾ ਹੈ? ਕਿਉਂਕਿ ਨਸ਼ਾ ਜਿਸ ਤਰੀਕੇ ਦੇ ਨਾਲ ਰੋਕਣ ਦੀਆਂ, ਨਸ਼ਾ ਤਸਕਰਾਂ ਦੀਆਂ ਗਤੀਵਿਧੀਆਂ ਰੋਕਣ ਦੀਆਂ ਵੱਖ-ਵੱਖ ਪ੍ਰਕਿਰਿਆਵਾਂ ਪਿਛਲੇ ਦਿਨਾਂ ਦੇ ਵਿੱਚ ਸ਼ੁਰੂ ਹੋਈਆਂ ਹੋਈਆਂ ਸੀ, ਉੱਥੋਂ ਤਾਂ ਇਦਾਂ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਹੁਣ ਨਸ਼ੇ ਦਾ ਖਾਤਮਾ ਹੋ ਚੁੱਕਾ, ਪਰ ਅਜਿਹੇ ਲੋਕਾਂ ਨੂੰ, ਅਜਿਹੀਆਂ ਲੜਕੀਆਂ ਨੂੰ, ਲੜਕਿਆਂ ਨੂੰ ਕੌਣ ਨਸ਼ਾ ਮੁਹੱਈਆ ਕਰਵਾ ਰਿਹਾ, ਵੱਡਾ ਸਵਾਲ ਇਹ ਵੀ ਉੱਠਦਾ ਹੈ। ਨਾਲ ਦੀ ਨਾਲ ਇਸ ਲੜਕੀ ਦੇ ਵੱਲੋਂ ਉਸ ਨੌਜਵਾਨ ਦੇ ਕੋਲੋਂ ਪੈਸੇ ਹੇਂਠਣ ਤੋਂ ਬਾਅਦ ਰੁਕਿਆ ਨਹੀਂ ਗਿਆ। ਇਸੇ ਤਰੀਕੇ ਦੇ ਨਾਲ ਇਸੇ ਰਹਿਮ ਕਰਮ ਦੀ ਅਪੀਲ ਲੈ ਕੇ ਇਸ ਦੇ ਵੱਲੋਂ ਹੋਰਨਾਂ ਲੋਕਾਂ ਨੂੰ ਵੀ ਬੁੱਧੂ ਬੇਵਕੂਫ ਬਣਾਇਆ ਜਾ ਰਿਹਾ ਹੈ। ਜਦੋਂ ਇਸ ਲੜਕੇ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ, ਕੋਈ ਦੂਰੀ ਦੇ ਉੱਪਰ ਪਹੁੰਚਿਆ ਗਿਆ, ਤਾਂ ਉੱਥੇ ਜਾ ਕੇ ਇਸ ਲੜਕੀ ਨੂੰ ਜਦੋਂ ਦੂਸਰੇ ਲੋਕਾਂ ਨੂੰ ਵੀ ਬੇਵਕੂਫ ਬਣਾਉਂਦੇ ਉਸਨੇ ਦੇਖਿਆ, ਤਾਂ ਫਿਰ ਇਸ ਦੇ ਕੋਲੋਂ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਉਸ ਪੁੱਛਣ ਦੀ ਕੋਸ਼ਿਸ਼ ਦੇ ਵਿੱਚ ਇਸ ਲੜਕੀ ਦੇ ਵੱਲੋਂ ਇਸ ਸਿੱਖ ਨੌਜਵਾਨ ਦੇ ਉੱਪਰ ਹੀ ਇਲਜ਼ਾਮ ਇਹ ਲਾ ਦਿੱਤੇ ਗਏ ਕਿ ਤੂੰ ਮੇਰੇ ਲੀੜੇ ਪਾੜਨ ਦੀ ਕੋਸ਼ਿਸ਼ ਕਰਦਾ ਹੈ, ਤੇਰੇ ਵੱਲੋਂ ਮੇਰੇ ਕੱਪੜੇ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੌਜਵਾਨ ਜਿਸ ਦੇ ਵੱਲੋਂ ਕੋਈ ਵੀਡੀਓ ਬਣਾਈ ਗਈ ਹੈ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਸ ਵੀਡੀਓ ਨੂੰ ਬਣਾਉਣ ਵਾਲਾ ਨੌਜਵਾਨ ਜਿਹੜਾ ਉਹਦੇ ਵੱਲੋਂ ਉਸ ਨੂੰ ਭੈਣ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਪਰ ਇੱਕ ਤਾਂ ਪੈਸੇ ਹੇਠੇ ਗਏ, ਦੂਸਰਾ ਪੈਸੇ ਦੀ ਵਰਤੋਂ ਜਿਹੜੀ ਹੈ ਨਸ਼ੇ ਨੂੰ ਕਰਨ ਦੇ ਲਈ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਇਲਜ਼ਾਮ ਵੀ ਲਾਏ ਜਾ ਰਹੇ ਨੇ ਕਿ ਤੁਸੀਂ ਮੇਰੇ ਨਾਲ ਬਦਸਲੂਕੀ ਕਰ ਰਹੇ ਹੋ। ਤੁਸੀਂ ਸੋਚ ਸਕਦੇ ਹੋ ਕਿ ਇੱਕ ਤਾਂ ਭਲਾ ਕੀਤਾ ਜਾਵੇ, ਉਹ ਵੀ ਭਲਾ ਕਰਨ ਦੇ ਪਿੱਛੇ ਮੰਤਵ ਇਹ ਨਾ ਹੋਵੇ ਕਿ ਭਾਈ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾਣੀ ਹੈ, ਪਰ ਨਸ਼ੇ ਦੀ ਵਰਤੋਂ ਵੀ ਕੀਤੀ ਜਾਂਦੀ ਹੋਵੇ ਤੇ ਬਾਅਦ ਦੇ ਵਿੱਚ ਇਲਜ਼ਾਮ ਦਰਾਜ਼ਗੀਆਂ ਦਾ ਵੀ ਸਾਹਮਣਾ ਕਰਨਾ ਪਵੇ। ਇਹ ਸਾਰੀਆਂ ਚੀਜ਼ਾਂ ਇਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੀਆਂ ਨੇ। ਸੋ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਅਜਿਹੀਆਂ ਤਸਵੀਰਾਂ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਓ ਤੇ ਨਾਲ ਅਪੀਲ ਵਾਰ-ਵਾਰ ਤੁਹਾਨੂੰ ਕਰਦੇ ਹਾਂ ਕਿ ਇਸ ਵੀਡੀਓ ਨੂੰ, ਇਸ ਖਬਰ ਨੂੰ, ਇਸ ਰਿਪੋਰਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਕਿ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲਣ, ਪ੍ਰਸ਼ਾਸਨ ਤੱਕ ਵੀ ਇਹ ਵੀਡੀਓ ਪਹੁੰਚੇ, ਉਹਨਾਂ ਦੇ ਵੱਲੋਂ ਵੀ ਵੇਖਿਆ ਜਾਵੇ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾ ਕੇ ਰੱਖਿਆ ਹੋਇਆ ਸੀ ਉਸ ਦੇ ਪ੍ਰਭਾਵ ਕਿੰਨੇ ਕਹਾਂ ਪੱਖੀ ਜ਼ਮੀਨੀ ਧਰਾਤਲ ਦੇ ਉੱਪਰ ਪਏ ਨੇ। ਸੋ ਇਨ ਬਿਨ ਵੀਡੀਓ ਉਹ ਤੁਹਾਡੇ ਪੇਸ਼ੇ ਖਿਦਮਤ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਇਹ ਹਾਲਤਾਂ ਤੇ ਹਾਲਾਤ ਦੇ ਵਿੱਚ ਲੜਕੀ ਜਿਹੜੀ ਹੈ ਗੁਰੂ ਨਗਰੀ amritsar ਦੇ ਵਿੱਚ ਦਿਖਾਲੀ ਦਿੱਤੀ, ਇਸ ਦੇ ਵੱਲੋਂ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਸੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਕਰਨਾ ਬਿਲਕੁਲ ਨਾ ਭੁੱਲਣਾ।
ਚੰਡੀਗੜ੍ਹ ਤੱਕ ਦੀ help ਕੀਤੀ ਆ। ਉਹ ਕਹਿੰਦੇ ਤੁਸੀਂ ਦੋ ਸੌ ਅੱਸੀ ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ ਇੱਕ ਸੌ ਵੀਹ ਰੁਪਏ ਲੱਗਣੇ ਆ। ਤੁਸੀਂ ਮੈਨੂੰ ਇੱਕ ਸੌ ਵੀਹ ਰੁਪਏ ਦੀ help ਕਰ ਦੋਗੇ? ਇੱਕ ਸੌ ਵੀਹ ਰੁਪਏ ਜਾਂ ਇੱਕ ਸੌ ਅੱਸੀ ਰੁਪਏ, ਉਹ ਵੀ ਮੈਂ ਬਿਨਾਂ ਕੁਛ ਖਾਧੇ ਅਸੀਂ ਤੁਰੀ ਜਾਣ ਨੂੰ ਲਗਾਤਾਰ ਤੁਰਦੀ ਹਾਂ।
ਕਿੱਥੋਂ ਹੈਗੇ ਤੁਸੀਂ?
ਮੈਂ ਪੰਚਕੂਲਾ ਤੋਂ। ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਸੈਂਡ ਕਰ ਦਾਂਗੀ। ਤੁਸੀਂ ਮੇਰਾ ਨੰਬਰ ਲੈ ਲਓ। ਤੁਸੀਂ ਸੋਚ,
ਸੈਂਡ ਦੀ ਕੋਈ ਗੱਲ ਨਹੀਂ, ਪਰ ਸੱਚੇ ਨਿਕਲਣਾ ਚਾਹੀਦੀ ਨਾ ਇੱਥੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਹੈ।
ਇੱਥੇ ਪਤਾ ਕੀ ਹੈ, ਟੀਕੇ ਲਾਉਂਦੀਆਂ ਕੁੜੀਆਂ, ਬੜਾ ਕੁਛ ਕਰਦੀਆਂ।
ਨਹੀਂ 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 ਭਾਜੀ, ਮੈਂ ਨਹੀਂ ਇਦਾਂ ਦੀ ਹੈਗੀ। ਤੁਸੀਂ ਮੇਰਾ ਨੰਬਰ ਲੈ ਲਓ। ਮੈਂ ਰੱਬ ਜਾਣਦਾ, ਪਰ ਤੁਸੀਂ ਖੁਦ ਸੋਚੋ ਮੈਂ ਕਿਉਂ ਕਿਸੇ ਦੀ ਏਦਾਂ ਬੋਲ। ਮੈਂ ਆਪਣੇ ਖੁਦ ਸਾਢੇ ਤਿੰਨ ਹਜ਼ਾਰ ਰੁਪਇਆ ਕਮਾ ਲਿਆ ਵਾ।
ਕਿੱਥੋਂ, ਮਤਲਬ ਕੀ ਕਰਨ ਕੇ ਆਏ ਅੰਮ੍ਰਿਤਸਰ ਇੱਥੇ?
ਮੈਂ ਯਾਰ ਐਕਚੁਅਲੀ ਆਪਣਾ ਪੂਰਾ ਸਹਿਜ ਪਾਠ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ ਆਈ ਸੀ।
ਅੱਛਾ, ਆ ਨੰਬਰ ਆ ਮੇਰਾ,
ਅੱਛਾ, ਠੀਕ ਹੈ।
ਹੱਥ ਦਿਖਾਇਓ ਮੈਨੂੰ। ਤਾਂ ਚੁੱਕਿਓ ਉਹਨੂੰ।
ਦੇ ਦਿਓ। ਅੱਛਾ, ਨੰਬਰ ਲਿਖਿਆ ਹੋਇਆ, ਇੱਕ ਓੰਕਾਰ ਲਿਖਿਆ, ਇੱਕ ਓੰਕਾਰ ਲਿਖਿਆ ਹੋਇਆ ਪੂਰਾ।
ਨਹੀਂ, ਤਾਂ ਚੁੱਕੋ ਤਾਂ ਪੂਰਾ, ਤਾਂ ਚੁੱਕੋ।
ਉਹ ਨੀ ਕੋਈ ਇਸ਼ੂ ਹੈਗੀ ਭਾਜੀ, ਇਹ ਮੇਰੇ ਦੋ ਹਜ਼ਾਰ ਪੰਦਰਾਂ ਦੇ ਨਿਸ਼ਾਨ ਹੈ।
ਨਹੀਂ ਨਹੀਂ,
ਨਹੀਂ ਭਾਜੀ, ਚੈੱਕ ਕਰ ਲਓ, ਇਹ ਮੇਰੇ ਚਿਕਨ ਪੌਕਸ ਹੋਇਆ ਵਾ। ਮੈਂ ਝੂਠ ਨਹੀਂ ਬੋਲਦੀ ਵੀ। ਮੇਰੇ ਲੈਗਸ ਤੇ ਵੀ ਨਿਸ਼ਾਨ ਗਏ
ਦਿਖਾਓ।
ਆ, ਮੇਰੇ ਲੈਗਸ ਤੇ ਵੀ ਚਿਕਨ। ਮੈਂ ਸੌ ਦੋ ਸੌ ਰੁਪਏ ਲਈ ਝੂਠ ਕਿਉਂ ਬੋਲਾਂਗੀ ਯਾਰ?
ਚਲੋ ਬੈਠੋ, ਮੈਂ ਛੱਡ ਦਿੰਦਾ ਤੁਹਾਨੂੰ।
ਛੱਡ ਦੇ। ਨਹੀਂ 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 ਨਹੀਂ, ਅੱਗੇ ਤਾਂ ਤੁਹਾਨੂੰ ਪਤਾ ਮੈਂ ਬਹੁਤ ਸੈਂਸਿਟਿਵ। ਤੁਸੀਂ ਵੀ amritsar ਕਿਹਾ। ਮੈਂ ਐਕਚੁਅਲੀ ਰਹਿਤ ਦੇ ਵਿੱਚ ਹੈਗੀ ਆ ਤੇ ਮੈਂ ਹੁਣ ਸਿਕਸ ਮੰਥ ਰਹਿਤ ਦੇ ਵਿੱਚ ਹੈਗੀ ਆ। ਜੇ ਹੋ ਸਕਦਾ ਮੈਨੂੰ ਦੋ ਸੌ ਕੈਸ਼ ਹੀ ਦੇ ਦਿਓ।
ਗੂਗਲ ਪੇ ਕਰ ਦੂੰਗਾ ਮੈਂ। ਉਹ ਦੇਖੋ ਜੀ, ਹਾਲੇ ਵੀ ਮੈਂ ਬੱਸ ਅੱਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ help ਕੀਤੀ, ਉਹ ਹਾਲੇ ਵੀ ਜਾ ਕੇ ਮੰਗਦੀ ਪਈ ਆ, ਜਦ ਕਿ ਉਹਦੀ help ਪੂਰੀ ਹੋ ਗਈ ਆ, ਉਹ ਹਾਲੇ ਵੀ ਜਾ ਕੇ ਮੰਗਦੀ ਵੀ। ਮੈਂ ਤੁਹਾਨੂੰ ਲਾਗੋਂ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ। ਇਹ ਇੱਕ ਮਿੰਟ ਰੁਕਿਓ ਭੈਣੇ, ਹਲੇ ਵੀ ਨਹੀਂ ਪੂਰੇ ਹੋਏ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ। ਖਲੋ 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 ਖਲੋ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ ਕਿੱਥੇ ਕਾ ਸਕਦੇ ਅਸੀਂ? ਇਹ ਦੇਖ ਲੋ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਮੈਂ ਤੇਰੇ ਮੈਂ।
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।